ਮਿੱਤਰੋ, ਪਿੰਡ ਸੁਖਾਨੰਦ ਖੜੇ ਆ, ਚਾਰ ਟਰੈਕਟਰ ਘਰੇ ਚੱਲੇ ਤੁਹਾਡੇ ਵਾਸਤੇ ਲੈ ਕੇ ਆਏ ਆ। ਮਾਲਕ ਆਪਣੇ ਕੋਲੇ ਆ, ਲੈਨੇ ਆ ਜਾਣਕਾਰੀ। ਕੀ ਹਾਲ ਆ ਬਾਈ?
ਠੀਕ ਹੈ ਜੀ, ਵਧੀਆ ਬਾਈ, ਹੋਰ ਠੀਕ ਹੈ ਜੀ?
ਵਧੀਆ ਜੀ, ਵਧੀਆ। ਜਿਹੜਾ ਠੀਕ ਠਾਕ ਹੈ ਜੀ।
ਹੋਰ ਸੁਣਾਓ ਜੀ? ਹਾਂ ਜੀ, ਠੀਕ ਹੈ ਜੀ।
ਆ ਜਿਹੜਾ ਫਾਰਮ ਟਰੈਕ ਸੱਠ ਹੈ, ਕਿਹੜਾ ਮਾਡਲ ਆ ਜੀ?
ਇਹ ਦੋ ਹਜ਼ਾਰ ਪੰਜ ਮਾਡਲ ਆ ਵੀਰੇ ਇਹ।
ਠੀਕ ਹੈ ਜੀ, ਦੋ ਹਜ਼ਾਰ ਪੰਜ।
ਦੋ ਹਜ਼ਾਰ ਪੰਜ ਮਾਡਲ, ਪੰਜਾਬ ਨੰਬਰ ਹੈ।
ਠੀਕ ਆ ਬਾਈ।
ਠੀਕ ਆ, ਤੇ ਟਾਇਰਾਂ ਦੀ ਗੱਲ ਕਰਕੇ ਗੁੱਡੀਅਰ ਕੰਪਨੀ ਦੇ ਟਾਇਰ ਹੈਗੇ ਆ ਜੀ ਨੱਬੇ ਤੋਂ ਪਚਾਨਵੇਂ ਪੈਸੇ, ਪਰ ਨੱਬੇ ਪੈਸੇ ਖਰੇ ਟਾਇਰ ਆ ਜਾਂਦੀ।
ਚਾਰੇ ਟਾਇਰ ਨੱਬੇ ਪੈਸੇ ਆ।
ਚਾਰੇ ਟਾਇਰ ਨੱਬੇ ਪੈਸੇ ਗੁੱਡੀਅਰ ਕੰਪਨੀ ਦੇ ਟਾਇਰ ਆ।
ਠੀਕ ਆ।
ਪੰਜਾਬ ਨੰਬਰ ਆ tractor, ਕਾਪੀ ਕਾਗਜ਼ਾਂ ਦਾ ਓਕੇ ਆ, ਇੰਜਨ ਗੇਅਰ ਦਾ tractor ਓਕੇ ਆ।
ਫੁੱਲ ਗਾਰੰਟੀ ਆ ਬਾਈ?
ਫੁੱਲ ਗਾਰੰਟੀ ਆ ਭਲਾਂ ਦੀ, ਆਪਣੇ ਲੋ ਬੰਦਾ ਕਾਰੀਗਰ ਨਾਲ ਲਿਆਵੇ, ਮਿਸਤਰੀ ਬੰਦੇ ਨੂੰ tractor ਚੈੱਕ ਕਰਾ ਕੇ ਲਿਆ ਸਕਦਾ ਆਪਣੇ ਕੋਲ।
ਠੀਕ ਆ। ਪੀ ਬੀ ਤੇਰਾਂ ਸੰਗਰੂਰ, ਸੰਗਰੂਰ ਦਾ ਹੀ ਹੈ ਨਾ?
ਹਾਂ, ਪੀ ਵੀ ਤੇਰਾਂ ਨੰਬਰ ਆ ਵੀਰੇ। ਠੀਕ ਆ, ਹਾਂ, ਸੰਗਰੂਰ ਦਾ ਨੰਬਰ ਆ। ਇੰਜਨ ਗੇਅਰ ਦਾ tractor ਓਕੇ ਆ ਜਮਾਂ, ਵਾਹ ਕੇ ਲੈ ਜੇ, ਕੋਈ ਚੱਕਰ ਨਹੀਂ ਬਈ, ਸੌਦਾ ਟੋਕਲੇ ਵਾਲੇ tractor ਨੂੰ ਬੰਦਾ।
ਵਾਹ ਕੇ ਲੈ ਜੀ ਅਗਲਾ ਯਾਰ। ਠੀਕ ਆ।
ਆਧਾਰ ਕਾਰਡ ਪ੍ਰੂਫ ਸਾਰਾ ਕੁਝ ਨਾਲ ਮਿਲੂਗਾ ਤੁਹਾਨੂੰ, ਪੂਰੇ ਮਿਲਣਗੇ, ਜਾਂਦੀ ਆਈਡੀ ਸਾਰਾ ਕੁਝ ਨਾਲ ਮਿਲੂਗਾ ਤੁਹਾਨੂੰ।
ਡਾਕੂਮੈਂਟ ਪੂਰੇ ਆ ਯਾਨੀ ਕਿ ਕੰਡੀਸ਼ਨ ਸਾਫ ਪਈ ਆ tractor ਦੀ, ਜਿਵੇਂ ਕਹਿ ਸਕਦੇ ਆ ਨਾ।
ਹਾਂ, ਕੰਡੀਸ਼ਨ ਸਾਫ ਆ ਪੂਰਾ, ਨਗ ਸਾਰੇ ਪੂਰੇ ਆ, ਡੰਡਾ, ਫੱਟੀ, ਛਤਰੀ, ਬੈਂਪਰ ਸਾਰਾ ਕੁਝ ਨਾਲ ਮਿਲੂਗਾ ਸਮਾਨ ਤੁਹਾਨੂੰ ਜੋ ਵੀ ਹੈਗਾ ਜਾਂ ਇੰਜਨ ਗੇਅਰ ਦੀ ਆਪਣੀ ਬਾਈ ਫੁੱਲ ਗਾਰੰਟੀ, ਵਾਹ ਕੇ ਸੌਦਾ ਨਾਲੇ ਸੈਲਫ ਸਟਾਰਟ, ਨਵੀਂ ਬੈਟਰੀ ਆ।
ਡੰਡਾ, ਫੱਟੀ, ਛਤਰੀ, ਇੰਜਨ ਗੇਅਰ ਭਾਣਾ ਵਾਹ ਕੇ ਲੈ ਜੇ ਅਗਲਾ। ਹਾਂ,
ਵਾਕਈ tractor ਬਹੁਤ ਨਵਾਂ ਆਇਆ
ਹਾਂ ਹਾਂ, tractor ਤਾਂ ਯਾਰ ਵਾਕਈ tractor ਕੰਡੀਸ਼ਨ ਦਾ ਦੇਖ ਲਓ ਵੀ ਪੂਰਾ ਓਕੇ ਹੈ ਜਮਾਂ ਯਾਰ।
ਠੀਕ ਆ, ਵਾਕਈ ਨਵਾਂ। ਠੀਕ ਆ, ਠੀਕ ਆ,
ਹਾਂ, ਮੁੱਲ ਦੀ ਗੱਲ ਕਰਕੇ ਦੋ ਹਜ਼ਾਰ ਪੰਜ ਮਾਡਲ ਦਾ ਮੁੱਲ ਤਾਂ ਆਪਣਾ ਹੈਗਾ ਬਾਈ ਜੀ ਦੋ ਲੱਖ ਪੈਂਹਠ ਹਜ਼ਾਰ ਰੁਪਈਆ।
ਠੀਕ ਆ,
ਠੀਕ ਆ, ਜੇ ਕੋਈ ਤੁਹਾਡੀ ਬੰਦਾ ਵੀਡੀਓ ਵੇਖ ਕੇ ਆਉਂਦਾ, ਜੇ ਕੋਈ ਵੀਰ ਆ ਕੇ ਕਹਵੇ ਵੀ ਆਪਾਂ ਬਾਈ ਦੀ ਵੀਡੀਓ ਤੇ ਆਏ ਆ ਤੁਹਾਡੇ ਕੋਲੇ, ਵੀ ਸਾਡਾ ਕੀ ਮਾਨ ਤਾਨ ਕਰੋਗੇ, ਆਪਾਂ ਜਾਣ ਦੀ ਇੱਕ ਤਾਂ ਬੰਦਾ ਆਉਂਦਾ ਵੀ ਗਾਹਕ ਚੱਲ ਕੇ ਆਵੇ, ਫੇਰ ਦੱਸਾਂਗੇ ਵੀ ਕਿੰਨਾ ਕੁ ਮਾਨ ਤਾਨ।
ਠੀਕ ਆ। ਹਾਂਜੀ ਜੀ।
ਆਪਾਂ ਤੁਹਾਨੂੰ ਵੀਡੀਓ ਤੇ ਤੁਹਾਡੀ ਤੇ ਡਿਸਕਾਊਂਟ ਦੇ ਦਿੰਦੇ ਜਿੰਨਾ ਕੁ ਦੇਣਾ।
ਠੀਕ ਆ। ਦੋ ਪੈਂਹਠ ਡਿਮਾਂਡ ਆ, ਜਿਹੜਾ ਵੀਡੀਓ ਸ਼ੇਅਰ ਕਰਕੇ ਆਉਂਦਾ ਦੱਸੋ।
ਹਾਂ, ਦੋ ਦੋ ਪੈਂਹਠ ਦਾ ਡਿਮਾਂਡ ਆ, ਜੇ ਵੀਡੀਓ ਸ਼ੇਅਰ ਕਰ ਕਹੂਗਾ ਢਾਈ ਲੱਖ ਰੁਪਏ ਦਾ tractor ਦੇ ਦਾਂਗੇ ਆਪਾਂ।
ਢਾਈ ਲੱਖ ਦਾ ਦੇ ਦਾਂਗੇ,
ਹਾਂ, ਢਾਈ ਲੱਖ ਰੁਪਏ ਦਾ tractor ਦੇ ਦਾਂਗੇ, ਦੋ ਹਜ਼ਾਰ ਪੰਜ ਮਾਡਲ, ਪੰਜਾਬ ਨੰਬਰ ਹੈ, ਇੰਜਨ ਗੇਅਰ ਦੀ ਆਪਣੀ ਗਾਰੰਟੀ ਆ ਪੂਰੀ ਯਾਰ, ਵਾਹ ਕੇ ਲੈ ਜੇ, ਕੋਈ ਚੱਕਰ ਨਹੀਂ ਬੰਦਾ, ਜਿਹੜੀ ਆਪਾਂ ਗੱਲ ਕਵਾਂਗੇ।
ਫੁੱਲ ਵਾਹ ਕੇ ਲੈ ਜੇ ਅਗਲਾ।
ਬਾਕੀ ਜਿਹੜੀ ਗੱਲ ਆ ਗਈ ਸਰਵਿਸ ਦੀ, ਸਰਵਿਸ ਨਵੀਂ ਹਰ ਇੱਕ tractor ਦੀ ਆਪਣੀ, ਜਿਹੜੇ ਵੀ tractor ਦੀ ਐਡ ਪਾਏਗਾ ਮੁਗਲੈਲ ਦੀਆਂ ਸਰਵਿਸਾਂ ਆਪਣੀਆਂ ਨਵੀਆਂ ਹੋਈਆਂ ਹੁੰਦੀਆਂ ਬਾਈ ਜੀ।
ਹਾਂ ਬਾਈ,
ਆਹ ਵੇਖ ਲਓ ਵੀ ਜਿਹੜਾ ਤਿੰਨ ਹਜ਼ਾਰ ਪੈਂਤੀ ਸੌ ਰੁਪਿਆ ਗਾਹਕ ਨੇ ਜਾ ਕੇ ਸਰਵਿਸ ਤੇ ਲਾਉਣਾ, ਆਪਣਾ ਲਾਇਆ ਹੁੰਦਾ ਪਹਿਲਾਂ ਹੀ ਉਹ, ਬਸ ਜਾ ਕੇ ਕੰਮ ਲੈਣ ਵਾਲਾ ਬੰਦੇ ਬੰਦਾ ਲਵੇ।
ਠੀਕ ਹੈ ਜੀ, ਠੀਕ ਆ ਬਾਈ, ਜਾ ਕੇ ਜੋੜਨਾ ਹੀ ਆ। ਠੀਕ ਹੈ ਜੀ,
ਅੱਗੇ ਆ ਗਿਆ ਆਪਣੇ ਕੋਲੇ ਦੋ ਸੌ ਪੈਂਹਠ ਬਾਈ ਜੀ, ਦੋ ਸੌ ਪੈਂਹਠ ਦੋ ਹਜ਼ਾਰ ਮਾਡਲ ਹੈ।
ਠੀਕ ਆ ਬਾਈ। ਦੋ ਹਜ਼ਾਰ,
ਹਾਂ, ਪੰਜਾਬ ਨੰਬਰ ਹੈ, ਪੀ ਬੀ ਤੇਰਾਂ ਹੀ ਨੰਬਰ ਇਹਦਾ।
ਸੰਗਰੂਰ ਦਾ ਹੀ ਇਹਦਾ।
ਹਾਂ, ਪਹਿਲੇ ਘਰ ਦਾ tractor ਆ, ਨਵਾਂ ਏਜੰਸੀ ਚੋਂ ਪਹਿਲੀ ਪਾਰਟੀ ਦਾ ਨਵਾਂ ਕਢਾਇਆ, ਆਈਡੀ ਪ੍ਰੂਫ ਸਾਰਾ ਕੁਝ ਨਾਲ ਮਿਲੂਗਾ ਇਹਦਾ।
ਠੀਕ ਆ। ਤੇ ਟਾਇਰ
ਠੀਕ ਆ, ਖੁਦ ਮਾਲਕ ਦਾ ਨਵਾਂ ਕਢਾਇਆ tractor ਹੈ। ਟਾਇਰ ਬਾਈ ਜੀ ਆਪਾਂ ਨਵੇਂ ਪਵਾਏ ਆ ਆਪ ਪਰਸੋਂ ਹੀ, ਇਹਦਾ ਕਾਰਡ ਮਿਲੂਗਾ ਗਾਰੰਟੀ ਵਾਲਾ ਤੁਹਾਨੂੰ, ਬਿੱਲ ਮਿਲ ਜੂ ਇਹਦਾ।
ਬਿੱਲ ਮਿਲ ਜੂ। ਠੀਕ ਆ।
ਤੇ ਮਗਰਲੇ ਟਾਇਰ ਐਮ ਆਰ ਐਫ ਦੇ ਹੈਗੇ ਸੱਠ ਪੈਸੇ,
ਸੱਠ ਪੈਸੇ ਮੂਰਲੇ ਜਮਾ ਨਵੇਂ ਆ, ਮਗਰਲੇ ਸੱਠ ਪੈਸੇ ਆ।
ਮੂਹਰਲੇ ਜਮਾ ਨਵੇਂ ਆ ਮਗਰਲੇ ਐਮ ਆਰ ਐਫ ਸ਼ਕਤੀ ਲਾਈਫ ਦੇ ਸੱਠ ਪੈਸੇ। ਇਹਦੇ ਬਾਈ ਜੀ ਇੰਡੀਕੇਟਰਾਂ ਦੇ ਸ਼ੀਸ਼ੇ ਤੱਕਰ ਨਾਲ ਦੇ ਆ ਜੀ, ਇੰਡੀਕੇਟਰਾਂ ਦੇ ਸ਼ੀਸ਼ੇ ਆ, ਕਵਰ ਜੋ ਵੀ ਜਿਹੜੇ ਕੋਈ ਹੈਗੇ, ਜਿਵੇਂ ਆਹ ਡੰਡਾ ਹੁੰਦਾ ਮਗਰ ਵਾਲਾ, ਇਹ ਸਾਰਾ ਕੁਝ ਨਾਲ ਦਾ ਬਾਈ ਜੀ।
ਠੀਕ ਆ। ਹੂੰ ਹੂੰ ਠੀਕ ਆ।
ਜੇ ਇੱਕ ਵਾਰੀ ਆ ਬੰਦਾ ਖੋਲ ਕੇ ਸਿੱਟ ਦੇ, ਦੁਬਾਰਾ ਅਗਲਾ ਕਹਿੰਦਾ ਵੇਚਤਾ ਜਾਂ ਇੱਥੇ ਆਇਆ ਨਹੀਂਗਾ।
ਹਾਂ,
ਇਹ ਜੋ ਵੀ ਸਮਾਨ ਲੱਗਿਆ ਏਜੰਸੀ ਦਾ ਨਾਲ ਦਾ, ਆਹ ਸਟਿੱਕਰ ਹੁੰਦਾ ਇੱਥੇ ਓਕੇ ਵਾਲਾ ਲੱਗਿਆ ਬਾਈ ਮਗਰਾੜ ਦੇ ਵਿੱਚ, ਸਟਿੱਕਰ ਲੈ ਗਿਆ ਦੀ ਗੂੰਦ ਵੀ ਹਜੇ ਉਵੇਂ ਪਈ ਆ ਜੀ।
ਇਥੋਂ ਪਤਾ ਲੱਗਦਾ। ਹਾਂ,
ਆਹ ਵੇਖ ਲਓ, ਸਟਿੱਕਰ ਦਾ ਮਾਰਕਾ ਇੱਥੋਂ ਉਵੇਂ ਪਿਆ ਜੀ।
ਹੂੰ ਇੱਥੋਂ ਪਤਾ ਲੱਗਦਾ। ਹਾਂ, ਇੱਥੋਂ ਪਤਾ ਲੱਗਦਾ ਰੀਨ ਵਾਲਾ ਸਾਰਾ।
ਹਾਂ, ਰੀਨ ਸਾਰਾ ਰੀਨ ਵਾਲਾ, ਬਾਡੀ ਲਾਈਨ ਕੈਮਰਾ ਮਾਰ ਕੇ ਮੋਬਾਈਲ ਦਾ ਰੈਮ ਰੂਮ ਸਾਰੇ ਚੈੱਕ ਕਰਾ ਦਿਓ ਓਕੇ।
ਹੂੰ ਠੀਕ ਆ।
ਸਾਰਾ ਰੀਨਲ tractor ਆ, ਵੇਖ ਲਓ, ਸ਼ੋਅ ਦਾ ਉੱਤੋਂ ਵੀ ਨਹੀਂ ਬਾਈ ਕਿਤੋਂ ਸ਼ਿਕਰੀ ਬਣੀ ਆ ਵੇਲਾ। ਇੱਥੋਂ ਹੀ ਬਾਈ ਕੈਮਰਾ ਮਾਰ ਕੇ ਸਾਰਾ ਗਾਹਕ ਨੂੰ ਚੈੱਕ ਕਰਾ ਦਿਓ tractor.
ਹਾਂ, ਠੀਕ ਆ। ਸਮਾਨ ਪੂਰਾ ਬਾਈ?
ਹਾਂ, ਆਹ ਵੇਖ ਲਓ, ਲਿਫਟ ਪੰਪ ਦੀਆਂ ਮੋਹਰਾਂ ਹਜੇ, ਏਜੰਸੀ ਦੀਆਂ ਮੋਹਰਾਂ ਬਾਈ, ਇਹ ਲਿਫਟ ਪੰਪ ਨਾਲ ਦਾ ਏ।
ਹਾਂ,
ਆਹ ਐਂਡਾਂ ਦੇ ਬੂਟ ਰਬੜ ਦੇ, ਕਟਾਈ ਐਂਡ ਨਾਲ ਦੇ ਬੂਟ, ਤੇ ਆਹ ਪਾਈਪ ਆ ਗਿਆ ਰੇਡੀਏਟਰ ਵਾਲਾ ਬਾਈ।
ਠੀਕ ਆ। ਠੀਕ ਆ ਬਾਈ।
ਆ ਵੇਲਾ, ਰੰਗ ਉੱਤੇ ਉਵੇਂ ਪਿਆ ਜੇ ਪਾਈਪ ਦੇ।
ਹੂੰ
ਰੇਡੀਏਟਰ ਵਾਲਾ ਹਜੇ ਪਾਈਪ ਵੀ ਨਹੀਂ ਚੇਂਜ ਹੋਇਆ ਰਬੜ ਦਾ ਹਜੇ, ਨਾਲ ਦਾ ਏ।
ਇੰਨਾ ਰੀਨਲ tractor ਆ।
ਸਾਰਾ ਰੀਨਾ tractor ਆ। ਤੇ ਰਿਮ ਬਾਈ ਕੰਡੀਸ਼ਨ ਚੈੱਕ ਕਰਾਈ ਰਿਮਾਂ ਦੀ ਉਧਰੋਂ ਮਾੜੀ ਕੈਮਰਾ ਮਾਰ ਕੇ।
ਹੂੰ
ਜਮਾਂ ਨਵਾਂ tractor ਬਾਈ।
ਠੀਕ ਆ।
ਬੈਕ ਸਾਈਡ ਸਾਰਾ ਆ ਵੇਖੀ, ਆ ਮਹਿੰਦਰਾ ਦੀ ਮੋਹਰ ਹੁੰਦੀ ਆ ਬਾਈ ਜੀ ਸਲੈਂਸਰ ਤੇ, ਏਜੰਸੀ ਦੇ ਸਲੈਂਸਰ ਤੇ ਮਹਿੰਦਰਾ ਦੀ। ਤੇ ਆਹ ਵੇਖ ਲਓ, ਮੋਹਰ ਉਵੇਂ ਪਈ ਆ ਜੇ, ਨਾਲ ਦਾ ਸਲੈਂਸਰ ਆ, ਕਹਿਣ ਦਾ ਭਾਵ ਆ ਜੀ।
ਠੀਕ ਆ। ਹੂੰ tractor ਸਾਰਾ ਹੀ ਰੀਨਲ ਆ।
ਹਾਂ, tractor ਸਾਰਾ ਰੀਨਲ ਆ, ਗਾਰੰਟੀ ਹੋਊਗੀ, ਇੰਜਨ ਗੇਅਰ ਦੀ ਵੀ ਗਾਰੰਟੀ ਆ।
ਸਮਾਨ ਸਮਾਨ ਪੂਰਾ।
ਸਮਾਨ ਨਗ ਸਾਰੇ ਪੂਰੇ, ਡੰਡਾ ਫੱਟੀ ਛਤਰੀ ਸਭ ਕੋ ਓਕੇ ਆ।
ਹੁਣ ਗੱਲ ਕਰੀਏ ਇਹਦੀ ਡਿਮਾਂਡ।
ਇਹਦੀ ਡਿਮਾਂਡ ਦੀ ਗੱਲ ਕਰਕੇ ਤਾਂ ਜੀ ਆਪਣਾ ਦੋ ਹਜ਼ਾਰ ਮਾਡਲ ਦੀ ਦੋ ਲੱਖ ਪੰਦਰਾਂ ਹਜ਼ਾਰ ਰੁਪਿਆ ਡਿਮਾਂਡ ਆ।
ਠੀਕ ਆ।
ਜਿੰਨਾ ਕ ਡਿਸਕਾਊਂਟ ਹੈਗਾ ਆਪਾਂ ਵੀਡੀਓ ਤੇ ਦੇ ਦਿੰਦੇ ਆ ਤੁਹਾਡੀ ਤੇ, ਠੀਕ ਆ।
ਦੱਸੋ ਬਾਈ, ਜਿਹੜਾ ਵੀਡੀਓ ਸ਼ੇਅਰ ਕਰਕੇ ਆਂਦਾ ਜੀ,
ਇੱਕੋ ਮੁੱਲ ਆ, ਵੀਡੀਓ ਸ਼ੇਅਰ ਕਰਕੇ ਆਉਂਦਾ ਤੁਹਾਡੀ, ਦੋ ਲੱਖ ਰੁਪਏ ਦਾ tractor ਦੇਵਾਂਗੇ ਬਾਈ ਜੀ।
ਪੂਰਾ ਦੋ ਲੱਖ ਦਾ।
ਹਾਂ, ਸਰਵਿਸ ਇਹਦੀ ਵੀ ਨਵੀਂ ਹੋਈ ਆ, ਮੁਗਲੈਲ ਇਹਦਾ ਵੀ ਨਵਾਂ ਪਾਇਆ ਵਾ, ਦੇਖੋ ਚੈੱਕ ਕਰਾ ਦਿਓ।
ਠੀਕ ਆ।
ਇਹ ਆ ਮਾਰੋ ਨਿਗਾਹ, ਸਰਵਿਸ ਹੋ ਕੇ tractor ਦੋ ਘੰਟੇ tractor ਚੱਲਿਆ ਜੀ ਮਸਾਂ।
ਹੂੰ
ਆ ਵੇਖ ਲਓ, ਸਰਵਿਸ ਨਵੀਂ ਹੋਈ ਆ tractor ਦੀ।
ਠੀਕ ਆ। ਠੀਕ ਆ। ਯਾਰ tractor ਜਿਹੜਾ ਲੈ ਗਿਆ ਵੀ ਮੁੜ ਕੇ ਅਗਲਾ ਕਹਿੰਦਾ ਨਹੀਂ ਵੀ tractor 'ਚ ਕੋਈ ਕਮੀ ਆ।
ਹਾਂ, ਮੈਂ ਨਾ ਬਾਈ ਕਾਪੀ ਕਾਗਜ਼ਾਂ ਦੀ ਵੀ ਗਾਰੰਟੀ ਆ, ਇੰਜਨ ਗੇਅਰ ਦੀ ਵੀ ਗਾਰੰਟੀ ਆ।
ਠੀਕ ਆ ਬਾਈ।
ਤੇ ਕੰਡੀਸ਼ਨ ਪੱਖੋਂ ਬੰਦਾ ਐ ਨਹੀਂ ਆ ਕੇ ਕਹਿ ਸਕਦਾ ਯਾਰ ਇੱਥੋਂ ਰੰਗ ਵੱਜਿਆ ਤੇ ਇੱਥੋਂ ਆਏ ਆ। ਸਾਰਾ ਰੀਨਲ tractor ਆ ਇਹ।
ਠੀਕ ਆ। ਅੱਗੇ ਆ ਗਿਆ Arjun
Arjun ਆ ਗਿਆ ਜੀ ਆਪਣੇ ਕੋਲੇ ਦੋ ਹਜ਼ਾਰ ਤੇਰਾਂ model, changer mat.
Changer mat ਵਾਲਾ। ਠੀਕ ਆ।
ਹਾਂ, ਚਾਰੇ ਟਾਇਰ ਐਮ ਆਰ ਐਫ ਦੇ ਨਵੇਂ ਆ ਬਾਈ, ਐਮ ਆਰ ਐਫ ਸ਼ਕਤੀ ਲਾਈਫ, ਚਾਰੇ ਟਾਇਰ ਨਵੇਂ ਆ ਕੰਪਨੀ ਦੇ।
ਠੀਕ ਆ। ਠੀਕ ਆ ਬਾਈ। ਮਾਡਲ ਦੋ ਹਜ਼ਾਰ
ਹਾਂ, ਮਾਡਲ ਦੋ ਹਜ਼ਾਰ ਤੇਰਾਂ, ਚੇਂਜਰ ਮੈਟ, ਨੰਬਰ ਪੰਜਾਬ ਦਾ ਬਾਈ ਜੀ, ਕਾਪੀ ਕਾਗਜ਼ ਸਾਰਾ ਕੁਝ, ਆਈਡੀ ਸਾਰਾ ਕੁਝ ਨਾਲ ਮਿਲੂਗਾ।
ਤੇ ਨੰਬਰ, ਸਮਾਨ ਪੂਰਾ।
ਹਾਂ, ਪੀ ਬੀ ਦਸ ਲੁਧਿਆਣੇ ਦਾ ਨੰਬਰ ਆ।
ਠੀਕ ਆ। ਪੀ ਬੀ ਦਸ ਲੁਧਿਆਣੇ ਦਾ ਨੰਬਰ ਆ।
ਹਾਂ, ਸਾਰਾ ਕੁਝ ਨਗ ਸਾਰੇ ਪੂਰੇ ਮਿਲਣਗੇ ਬਾਈ, ਰੀਨਾ ਡੰਡਾ ਫੱਟੀ ਛਤਰੀ ਬੈਂਪਰ ਸਾਰਾ ਕੁਝ ਲੱਗਿਆ ਵਾ।
ਸਮਾਨ ਪੂਰਾ, ਡੰਡਾ ਫੱਟੀ ਛਤਰੀ।
ਉਹ ਛਤਰੀ ਆਪਾਂ ਨਵੀਂ ਲਵਾਈ ਆ ਤੇ ਠੀਕ ਆ।
ਠੀਕ ਆ।
ਤੇ tractor ਚੈੱਕ ਕਰਾ ਦੇ ਕੈਮਰਾ ਮਾਰ ਕੇ, ਬਾਡੀ ਲਾਈਨ ਦਾ tractor ਸਾਰਾ ਨਵਾਂ tractor ਪਿਆ ਅਜੇ ਤੱਕ ਯਾਰ, ਵੀ ਕਿਤੋਂ ਨਹੀਂ tractor ਆਏ ਵੀ ਖੁੱਲਿਆ ਕਿਤੋਂ ਜਾਂ ਕੋਈ ਰੰਗ, ਪੂਰਾ ਰੰਗ ਐ ਪਿਆ, ਫੁੱਲ ਰੰਗ।
ਠੀਕ ਆ ਬਾਈ। ਹੂੰ ਬਾਕੀ ਤੁਹਾਡੀ ਗਾਰੰਟੀ ਆ, ਨਾਲੇ ਅਗਲਾ ਵੀ ਵਾਹ ਕੇ ਲਿਆਵੇ।
ਇੰਜਨ ਗੇਅਰ ਦੀ ਆਪਣੀ ਉਹੀ ਗਾਰੰਟੀ ਇਹਦੀ ਆ ਬਾਈ ਜੀ, ਬੰਦਾ ਸਾਈ ਸੌਦਾ ਟੋਕਲੇ ਤੇ ਵਾਲੇ ਭਲਾਂ ਦੀ ਫੇਰ tractor ਲੈ ਜੇ, ਠੀਕ ਆ।
ਠੀਕ ਆ। ਹੂੰ ਠੀਕ ਆ। ਤੇ ਕੀ ਡਿਮਾਂਡ ਇਹਦੀ ਕਿੰਨੀ ਆ?
ਇਹਦੀ ਡਿਮਾਂਡ ਤਾਂ ਵੀਰੇ ਹੈਗੀ ਆਪਣੀ ਪੰਜ ਲੱਖ ਤੇ ਪੱਚੀ ਹਜ਼ਾਰ ਰੁਪਈਆ ਜੀ।
ਠੀਕ ਆ।
ਜੇ ਕੋਈ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਉਂਦਾ, ਪੰਜ ਲੱਖ ਦਾ tractor ਦੇ ਦਾਂਗੇ ਬਾਈ ਜੀ ਆਪਾਂ ਇਹ।
ਹੂੰ ਠੀਕ ਆ, ਪੰਜ ਲੱਖ ਦਾ ਦੇ ਦਾਂਗੇ।
ਹਾਂ, ਸਰਵਿਸ ਆ ਇਹਦੀ ਵੀ ਬਾਈ ਨਵੀਂ ਹੋਈ ਆ।
ਸਰਵਿਸ ਮੰਨ ਲਓ ਤੁਸੀਂ ਕਰਕੇ ਦਿੰਦੇ ਆ ਹਾਂ tractor ਦੀ।
ਤਕਰੀਬਨ ਯਾਰ ਜਿਹੜੇ ਟਰੈਕਟਰਾਂ ਦੀ ਐਡ ਪਾਉਣਾ ਤੇ ਬੰਦਾ ਆ ਕੇ ਸਲਾਈ ਚੈੱਕ ਕਰ ਲੇ ਪਹਿਲਾਂ ਸਟਾਰਟ ਕਰਨ ਤੋਂ, ਨਵੀਆਂ ਸਰਵਿਸਾਂ ਹੋਈਆਂ ਹੁੰਦੀਆਂ ਆਪਣੀਆਂ।
ਠੀਕ ਆ।
ਸਾਰੇ ਟਰੈਕਟਰਾਂ ਦੀ ਸਰਵਿਸ ਨਵੀਂ ਹੋਈ ਆ, ਨਗ ਸਾਰੇ ਪੂਰੇ ਆ, ਚੇਂਜਰ ਮੈਟ ਤੇਰਾਂ ਮਾਡਲ।
ਤੇਰਾਂ ਮਾਡਲ। ਠੀਕ ਆ।
ਹਾਂ, ਚਾਰੇ ਟਾਇਰ ਨਵੇਂ ਕੰਪਨੀ ਦੇ, ਪੰਜਾਬ ਨੰਬਰ, ਆਈਡੀ ਪ੍ਰੂਫ ਸਾਰਾ ਕੁਝ ਮਿਲੂਗਾ।
ਠੀਕ ਹੈ ਜੀ। ਠੀਕ ਆ ਬਾਈ।
ਹਾਂ, ਬਾਰ੍ਹਵੇਂ ਤੇਰਾਂ ਦੇ ਬਾਰ੍ਹਵੇਂ ਮਹੀਨੇ ਦਾ ਇਹ।
ਤੇ ਤੇਰਾਂ ਦੇ ਬਾਰ੍ਹਵੇਂ ਦਾ।
ਹਾਂ ਹਾਂ, ਤੇਰਾਂ ਦੇ ਬਾਰ੍ਹਵੇਂ ਮਹੀਨੇ ਦਾ ਆ ਗਿਆ, ਚੌਦਾਂ ਤੋਂ ਬਾਰਾਂ ਤੇਰਾਂ ਦਿਨ ਪਹਿਲਾਂ tractor ਆਇਆ ਇਹ।
ਠੀਕ ਆ। ਠੀਕ ਆ।
ਹਾਂ ਹਾਂ, ਕਾਪੀ ਚੌਦਾਂ ਦੀ ਆ।
ਕਾਪੀ ਚੌਦਾਂ ਦੀ ਆ।
ਹਾਂ,
ਠੀਕ ਆ।
ਤੇ
ਅੱਗੇ ਆ ਗਿਆ ਜੀ ਆਪਣੇ ਕੋਲੇ ਫਾਰਮ ਟਰੈਕ ਸੱਠ, ਦੋ ਹਜ਼ਾਰ ਗਿਆਰਾਂ ਮਾਡਲ।
ਠੀਕ ਆ। ਦੋ ਹਜ਼ਾਰ ਗਿਆਰਾਂ ਮਾਡਲ ਆ, ਪੰਜਾਬ ਨੰਬਰ ਆ ਹੈ, ਬਠਿੰਡੇ ਦਾ।
ਹਾਂ, ਦੋ ਹਜ਼ਾਰ ਗਿਆਰਾਂ ਮਾਡਲ ਆ ਬਾਈ ਜੀ, ਪੰਜਾਬ ਨੰਬਰ, ਪਹਿਲੀ ਪਾਰਟੀ ਦਾ, ਬਠਿੰਡਾ ਨੰਬਰ, ਸਰਕਾਰੀ ਪਲੇਟਾਂ ਲੱਗੀਆਂ ਵੀਆਂ, ਠੀਕ ਆ।
ਠੀਕ ਆ।
ਬੀਮਾ ਫੁੱਲ ਹੋਇਆ ਵਾ tractor ਦਾ।
ਫੁੱਲ ਬੀਮਾ।
ਹਾਂ, ਬੀਮਾ ਨਾਲ ਮਿਲੂਗਾ ਫੁੱਲ, ਸਰਕਾਰੀ ਪਲੇਟਾਂ ਲੱਗੀਆਂ।
ਹੂੰ
ਜੇ ਕਿਸੇ ਵੀਰ ਨੇ ਨਾ ਕਰਾਉਣਾ ਇਹ, ਕੱਲੀ ਫੀਸ ਭਰ ਕੇ ਤੇ ਤੀਜੇ ਦਿਨ ਕਾਪੀ ਆ ਜਾਣੀ ਨਾ ਹੋਵੇ ਘਰੇ ਬਾਈ ਦੇ।
ਹੋ ਵੀ ਹੋ ਜਾਊਗਾ। ਠੀਕ ਆ।
ਹਾਂ, ਪਹਿਲੀ ਪਾਰਟੀ ਦਾ, ਬਠਿੰਡਾ ਨੰਬਰ। ਹਾਂ, ਟਾਇਰਾਂ ਦੀ ਗੱਲ ਕਰਕੇ ਅਪੋਲੋ ਕੰਪਨੀ ਦੇ ਟਾਇਰ ਚਾਰੇ ਬੰਦੇ ਨੇ ਸ਼ੌਂਕੀਆ ਨਵੇਂ ਪਵਾਏ ਆ, ਮੂਹਰਲੇ ਵੱਡੇ ਪਵਾਏ ਆ, ਮਗਰਲੇ ਚੌਦਾਂ ਦੇ ਟਾਇਰਾਂ ਚ ਆਉਂਦਾ, ਚੌਦਾਂ ਦੀ ਪਵਾਏ ਆ।
ਬਠਿੰਡਾ ਨੰਬਰ ਆ। ਟਾਇਰ ਠੀਕ ਆ।
ਅਪੋਲੋ ਦੇ ਟਾਇਰ ਆ।
ਅਪੋਲੋ ਦੇ
ਨਾਲ ਦੇ ਟਾਇਰ ਬੰਦਾ ਦੱਸਦਾ ਵੀ ਸੱਠ ਪੈਂਹਠ ਪੈਸੇ ਟਾਇਰ ਸੀਗੇ, ਉਹ ਲਾਹ ਕੇ ਉਹਨੇ ਨਵੇਂ ਪਵਾਤੇ ਬਾਈ ਨੇ।
ਨਵੇਂ ਪਵਾ ਤੇ tractor ਦੇ।
ਸਤਾਰਾਂ ਸੌ ਘੰਟਾ ਰੀਨਲ ਚੱਲਿਆ ਬਾਈ।
ਗਿਆਰਾਂ ਮਾਡਲ ਹੋ ਗਏ,
ਹਾਂ, ਗਿਆਰਾਂ ਮਾਡਲ ਹੋ ਗਿਆ, ਸਤਾਰਾਂ ਸੌ ਘੰਟਾ ਰੀਨਲ ਚੱਲਿਆ, ਕੰਪਨੀ ਰਿਕਾਰਡ ਬੰਦਾ ਚੈੱਕ ਕਰਾ ਲੇ ਭਲਾਂ ਦੀ, ਕੋਈ ਚੱਕਰ ਨਹੀਂ।
ਕੰਪਨੀ ਰਿਕਾਰਡ ਮੈਂ। ਠੀਕ ਆ।
ਆਹ ਦੇਖ ਲਓ ਬਾਈ, ਕੰਡੀਸ਼ਨ ਚੈੱਕ ਕਰਾ ਦਿਓ tractor ਦੀ, ਜਮਾਂ ਨਵਾਂ tractor ਆ ਜਮਾਂ, ਵੇਖ ਲਓ, ਵੱਡੀ ਲਿਫਟ ਚ ਆ, ਵੱਡੀ ਲਿਫਟ ਚ ਆ, ਠੀਕ ਆ।
ਹੂੰ ਠੀਕ ਆ।
ਤੇਲ ਬ੍ਰੇਕ, ਪਾਵਰ ਸਟੀਅਰਿੰਗ, ਰਿਵਰਸ ਵੀਡੀਓ, ਤੇਲ ਬ੍ਰੇਕਾਂ 'ਚ ਆ, ਪਾਵਰ ਸਟੀਅਰਿੰਗ, ਪੀਟਕੋ ਰਿਵਰਸ,
ਠੀਕ ਆ ਬਾਈ। ਠੀਕ ਆ। ਹੂੰ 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 ਠੀਕ ਆ। ਆ ਪਲੇਟਾਂ ਬਲੂਟਾਂ ਸਭ ਨਾਲ ਦੀਆਂ।
ਸਭ ਕੁਝ ਨਾਲ ਦੀਆਂ, ਨੰਬਰ ਪਲੇਟਾਂ, ਸਾਰਾ ਕੁਝ ਓਕੇ। ਪਹਿਲੀ ਪਾਰਟੀ ਦਾ tractor ਆ ਵੀ ਜੀ, ਜਮਾਂ ਨਵਾਂ tractor, ਸ਼ੋਰੂਮ।
ਹੂੰ ਸ਼ੋਰੂਮ ਕੰਡੀਸ਼ਨ ਕਹਿ ਸਕਦੇ ਆ।
ਹਾਂ, ਮਗਰੋਂ ਵੀ ਚੈੱਕ ਕਰਾ ਦੋ, ਮਗਰਾੜਾਂ ਦੀ ਕੰਡੀਸ਼ਨ ਚੈੱਕ ਕਰਾਈ ਵਿੱਚੋਂ ਸਾਰੇ ਵੀ ਕਿਤੋਂ ਐ ਜਰ ਨਹੀਂ ਆਪਾਂ ਕਹਿ ਸਕਦੇ ਵੀ ਜਰ ਬਣੀ ਵੀ ਹੈ ਕਿਤੋਂ ਹੋ ਜੇ, ਜਮਾਂ ਨਵੇਂ ਐ ਪਿਆ ਮਗਰਾੜ ਵਿੱਚੋਂ ਹੋ ਜੇ।
ਹੂੰ ਠੀਕ ਆ। ਸਮਾਨ ਇਹਦੇ ਨਾਲ ਕੀ ਕੁਛ ਆ?
ਸਮਾਨ ਇਹਦੇ ਨਾਲ ਵੀ ਨਗ ਸਾਰੇ ਪੂਰੇ, ਛਤਰੀ ਪਈ ਆ ਉਹ ਦੇ ਦਾਂਗੇ, ਪਈ ਆ ਖੋਲੀ ਪਈ ਆ ਛਤਰੀ ਹੈਗੀ ਆ, ਨਾਲ ਦੇ ਦਾਂਗੇ।
ਹੈਗੀ ਆ ਮਤਲਬ ਨਾਲ।
ਹਾਂ, ਡੰਡਾ ਨਾਲ ਆ, ਡਰਾਈਵਰ, ਬੈਂਪਰ ਬੁੰਪਰ ਸਾਰਾ ਕੁਝ ਲੱਗਿਆ ਹੋਇਆ। ਤੇ ਆਹ ਦੇਖ ਲਓ ਵੀ ਸਰਕਾਰੀ ਪਲੇਟਾਂ ਲੱਗੀਆਂ, ਚੈੱਕ ਕਰਾ ਲਓ।
tractor ਸਾਫ ਹੀ ਬਹੁਤ ਹੈ ਯਾਰ ਮਾਡਲ ਦੇ ਹਿਸਾਬ ਨਾਲ,
ਹਾਂ, tractor ਪੂਰਾ ਨਵਾਂ tractor ਆ ਬਾਈ ਜੀ, ਸਾਫ਼ ਕਿਆ ਦਾ ਕੀ ਕਿਆ, ਨਵਾਂ tractor ਜਮਾਂ।
ਸ਼ੋਰੂਮ ਕੰਡੀਸ਼ਨ ਹੀ ਆ।
ਹਾਂ, ਆਹ ਆਹ ਦੇਖ ਲਓ, ਵਿੱਚੋਂ ਵੀ ਚੈੱਕ ਕਰਾ ਦਿਓ ਸਾਰੇ।
ਤੇ
ਆਹ ਵੇਖ ਲਓ, ਨਵਾਂ, ਬਿਲਕੁਲ ਨਵਾਂ tractor ਪਿਆ ਕੰਡੀਸ਼ਨ ਦਾ।
ਠੀਕ ਆ। ਤੇ ਡਿਮਾਂਡ ਇਹਦੀ ਕਿੰਨੀ ਆ?
ਹਾਂ, ਦੂਜੀ ਗੱਲ ਬਾਈ, ਇਹਦਾ ਪਾਵਰ ਵਾਲਾ ਤੇਲ ਅਲੱਗ ਆ ਗਿਆ। ਆ ਮੂਹਰੇ ਹੁੰਦਾ ਇਹਦੇ ਟੈਂਕੀ ਆ ਵੀ, ਇਹਦੇ ਵਿੱਚ ਟੈਂਕੀ ਆ ਜਾਲੀ 'ਚ, ਪਾਵਰ ਵਾਲਾ ਤੇਲ ਅਲੱਗ ਆ ਗਿਆ ਇਹਦਾ ਏਜੰਸੀ 'ਚੋਂ।
ਠੀਕ ਆ। ਜਾਲੀ 'ਚ। ਹੂੰ ਠੀਕ ਆ ਬਾਈ।
ਹਾਂ, ਡਿਮਾਂਡ ਦੀ ਗੱਲ ਕਰਕੇ ਤਾਂ ਜੀ ਆਪਣਾ ਇਹ ਗਿਆਰਾਂ ਮਾਡਲ ਦਾ ਰੇਟ ਹੈਗਾ ਜੀ ਚਾਰ ਲੱਖ ਪੱਚੀ ਹਜ਼ਾਰ ਰੁਪਈਆ।
ਠੀਕ ਆ ਬਾਈ।
ਜੇ ਕੋਈ ਤੁਹਾਡਾ ਬੰਦਾ ਵੀਡੀਓ ਵੇਖ ਕੇ ਆਉਂਦਾ, ਸ਼ੇਅਰ ਕਰਕੇ ਆਉਂਦਾ, ਇੱਕੋ ਮੁੱਲ ਚਾਰ ਲੱਖ ਦਾ tractor ਦੇ ਦਾਂਗੇ ਆਪਾਂ।
ਠੀਕ ਆ। ਠੀਕ ਆ ਬਾਈ, ਚਾਰ ਲੱਖ ਦਾ।
ਹਾਂ, ਪੱਚੀ ਹਜ਼ਾਰ ਰੁਪਈਆ ਸਿੱਧੇ ਡਿਸਕਾਊਂਟ ਹੀ ਆ।
ਜਿਹੜਾ ਵੀਡੀਓ ਸ਼ੇਅਰ ਕਰਕੇ ਉਹ ਪੱਚੀ ਹਜ਼ਾਰ ਸਿੱਧਾ ਛੱਡਤਾ
ਹਾਂ ਹਾਂ ਹਾਂ, ਪੱਚੀ ਹਜ਼ਾਰ ਰੁਪਈਆ ਆਪਾਂ ਪਹਿਲਾਂ ਬੋਲਤੀ ਜਿਹੜੀ ਗੱਲ ਤੇ ਉਹ ਪਗਾਵਾਂਗੇ।
ਬੋਲਤੀ। ਠੀਕ ਆ। ਇਹ ਬਾਈ ਚਾਰੇ ਟਰੈਕਟਰ ਕਿਹੜੇ ਪਿੰਡ ਖੜੇ ਆ?
ਹਾਂ, ਇਹ ਬਾਈ ਜੀ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਭਾਈ ਭਗਤਾ ਦੇ ਕੋਲੇ ਪਿੰਡ ਆ ਸੁਖਾਨੰਦ।
ਠੀਕ ਆ। ਠੀਕ ਆ ਬਾਈ।
ਹਾਂ, ਜ਼ਿਲ੍ਹਾ ਮੋਗਾ, ਭਗਤੇ ਦੇ ਕੋਲੇ ਪਿੰਡ ਸੁਖਾਨੰਦ।
ਠੀਕ ਆ ਜੀ।
ਤੇ ਜੇ ਕਿਸੇ ਵੀਰ ਨੇ ਆਪਣੇ ਨਾਲ ਜਾਣਕਾਰੀ ਲੈਣੀ ਹੋਵੇ, ਟਰੈਕਟਰਾਂ ਦੀ ਫੋਟੋ ਮੰਗਾਉਣੀ ਹੋਵੇ, ਮੋਬਾਈਲ ਤੇ ਬੰਦਾ ਕਹਿੰਦਾ ਵੀ ਫੋਟੋਆਂ ਪਾ ਦਿਓ ਕੋਈ, ਚਾਰਾਂ ਟਰੈਕਟਰਾਂ ਚੋਂ ਕਿਸੇ tractor ਬਾਰੇ ਵੀ ਆਪਣੇ ਨਾਲ ਜਾਣਕਾਰੀ ਲੈਣੀ ਹੋਵੇ ਟਰੈਕਟਰਾਂ ਦੀ, ਤੇ ਮੋਬਾਈਲ ਨੰਬਰ ਆਪਾਂ ਬੋਲ ਰਹੇ ਹਾਂ, ਉਹ ਮੋਬਾਈਲ ਨੰਬਰ ਤੇ ਆਪਣੇ ਨਾਲ ਸੰਪਰਕ ਕਰ ਸਕਦੇ ਵੀਰ ਜੇ ਕਿਸੇ ਨੇ tractor ਲੈਣਾ ਹੋਵੇ।
ਹਾਂਜੀ। ਠੀਕ ਆ ਜੀ। ਹਾਂਜੀ। ਠੀਕ ਠੀਕ ਆ।
ਚੁਰਾਨਵੇਂ ਇੱਕ ਸੌ ਪਝੱਤਰ ਇਕਿਆਸੀ ਪੰਜ ਸੌ ਬਿਆਸੀ ਤੇ ਆਪਣੇ ਨਾਲ ਕੋਈ ਵੀ ਜਾਣਕਾਰੀ ਬਾਰੇ ਕੋਈ ਰਾਏ ਲੈਣੀ ਹੋਵੇ ਟਰੈਕਟਰਾਂ ਬਾਰੇ, ਆਪਣੇ ਨਾਲ ਰਾਏ ਕਰ ਸਕਦਾ ਬੰਦਾ।
ਠੀਕ ਆ ਜੀ। ਠੀਕ ਆ ਜੀ।
ਚੁਰਾਨਵੇਂ ਇੱਕ ਸੌ ਪਝੱਤਰ ਇਕਿਆਸੀ ਪੰਜ ਸੌ ਬਿਆਸੀ।
ਬਾਕੀ ਮਾਲਕ ਵੀਰ ਦਾ ਕੰਟੈਕਟ ਨੰਬਰ ਸਕਰੀਨ ਤੇ ਚੱਲੀ ਜਾਂਦਾ, ਉੱਥੋਂ ਗੱਲ ਕਰਕੇ ਤੁਸੀਂ ਇਹਨਾਂ ਚਾਰਾਂ ਟਰੈਕਟਰਾਂ ਵਿੱਚੋਂ ਕੋਈ ਵੀ tractor ਖਰੀਦ ਸਕਦੇ ਹੋ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ ਜੀ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।